ਇਦਾਂ ਵੀਰ ਹੋਣੀ ਪੰਜ ਸੌ ਪਚਵੰਜਾ ਟਰੈਕਟਰ ਆਹ ਵੀਰ ਦਾ ਨੰਗਲ ਸੋਲਿਆ। ਤੇ ਬਾਕੀ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਸਾਡੀ ਟੀਮ ਲੱਗੀ ਆ। ਪੱਚੀ ਤਰੀਕ ਨਵਾਂ ਮਹੀਨਾ, ਅੱਜ ਪਹਿਲੇ ਟਰੈਕਟਰ ਨੂੰ ਹੱਥ ਪਾਇਆ ਵਾ। ਛੇ ਸੌ ਪੰਜ ਟਰੈਕਟਰ ਆ, ਨੰਗਲ ਸੋਲ। ਵੀਰ ਹਫਤਾ ਹੋ ਗਿਆ ਫੋਨ ਕਰਦੇ ਨੂੰ, ਅੱਗੇ ਵੀ ਅਸੀਂ ਕਰਕੇ ਗਏ ਆ ਤੇ ਕੱਲ ਵੀ ਆਪਾਂ ਪੰਜ ਟਰੈਕਟਰ ਸਟਾਰਟ ਕੀਤੇ ਆ। ਬਹੁਤ ਵੀਰ ਹੋਣੀ ਪਹੁੰਚਣ, ਜਿਹੜਾ ਵੀ ਵੀਰ ਸੇਵਾ ਕਰਨੀ ਚਾਹੁੰਦਾ ਜਾਂ ਕੁਛ ਵੀ ਆ। ਹੁਣ ਟਰੈਕਟਰ ਜਾਮ ਹੋਣੇ ਆ, ਉਹ ਪਾਣੀ ਜ਼ਿਆਦਾ ਟਾਈਮ ਰਹਿ ਗਿਆ ਤੇ ਕੰਮ ਔਖਾ ਹੋ ਜਾਣਾ। ਆ ਸਰੂਪ ਸਿੰਘ ਪਿੰਡ ਮੁੱਛਲ, ਇਹ ਟੀਮ ਆਈ ਆ ਬਾਬਾ ਬਕਾਲਾ ਸਾਹਿਬ ਤਹਿਸੀਲ ਤੋਂ, ਜ਼ਿਲ੍ਹਾ ਅੰਮ੍ਰਿਤਸਰ, ਰਈਏ ਦੇ ਲਾਗੇ ਸਾਰੇ ਪਿੰਡ ਆ, ਅਲੱਗ-ਅਲੱਗ ਪਿੰਡਾਂ ਦੇ ਆ ਸਾਰੇ ਵੀਰ।